ਸੋ ਲੋਹੜੀ ਦੇ ਤਿਉਹਾਰ ਮੌਕੇ ਚਾਈਨਾ ਡੋਰ ਇੱਕ ਵਾਰੀ ਫਿਰ ਤੋਂ ਜਾਨਲੇਵਾ ਸਾਬਤ ਹੋ ਗਈ ਹੈ। ਗੁਰਦਾਸਪੁਰ ਦੇ ਪਿੰਡ ਪੰਧੇਰ ਦਾ ਨੌਜਵਾਨ ਜਤਿੰਦਰ ਸਿੰਘ ਚਾਈਨਾ ਡੋਰ ਦੀ ਚਪੇਟ ਦੇ ਆਉਣ ਤੋਂ ਬਾਅਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਉਸ ਦੇ ਮੱਥੇ, ਨੱਕ ਅਤੇ ਭਰਭੱਟਿਆਂ ਉੱਤੇ ਵੀ ਪੈਂਤੀ ਦੇ ਕਰੀਬ ਟਾਂਕੇ ਲੱਗੇ ਨੇ। ਸੋ ਡਾਕਟਰ ਮੁਤਾਬਕ ਨੌਜਵਾਨ ਨੇ ਪੱਗ ਨਾ ਪਾਈ ਹੁੰਦੀ ਤਾਂ ਜਾਨ ਵੀ ਜਾ ਸਕਦੀ ਸੀ। ਸੋ ਲੋਕਾਂ ਤੇ ਦੁਕਾਨਦਾਰਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਚਾਈਨਾ ਡੋਰ ਉੱਤੇ ਪੂਰੀ ਪਾਬੰਦੀ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਤੇ ਪਿੰਡ ਮੇਰਾ ਪੰਧੇਰ ਜੇ, ਤੇ ਮੈਂ ਆਪਣੇ ਬ੍ਰਦਰ ਦੀ ਦਵਾਈ ਲੈਣ ਗੁਰਦਾਸਪੁਰ ਆ ਰਿਹਾ ਸੀ ਤੇ ਕੋਠੇ ਪਿੰਡ ਲਾਗੇ ਚਾਈਨਾ ਡੋਰ ਫਿਰਨ ਕਰਕੇ ਸ਼ਾਇਦ ਮੇਰਾ ਇਹ ਪੂਰਾ ਡੈਮੇਜ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਆਪਣੇ ਜਾ- ਦੋਸਤ ਨੂੰ ਫੋਨ ਕੀਤਾ, ਉਹਨੇ ਮੈਨੂੰ ਸਿਵਲ ਹਸਪੀਟਲ ਖੜਿਆ। ਉੱਥੇ ਜਾ ਕੇ ਉਹਨੇ ਫਿਰ ਇੱਧਰ ਰੈਫਰ ਕਰਤਾ।
ਕਿੰਨੇ ਸਟਿਚ ਲੱਗੇ ਨੇ?
ਘੱਟ ਤੋਂ ਘੱਟ ਤੀਹ ਪੈਂਤੀ।
ਮਹਾਂ ਜਾਨ ਬਚੀ?
ਮਹਾਂ ਜਾਨ ਬਚੀ ਹੈ, ਪੱਗ ਬੱਧੀ ਸੀ, ਪੱਗ ਦੇ ਵਿੱਚੋਂ ਦੀ ਇੰਨਾ ਨੁਕਸਾਨ ਹੋ ਗਿਆ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੋ ਕਰਨਾ ਚਾਹੁੰਦਾ ਕਿ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ। ਹੂੰ।
ਦੇਖੋ ਜੀ, ਕੱਲ ਸ਼ਾਮੀ ਸਾਡੇ ਕੋਲ ਪੇਸ਼ੈਂਟ ਆਇਆ ਵਾ, ਕੋਈ ਸ਼ਾਮੀ ਕੋਈ ਸੱਤ ਕੁ ਵਜੇ ਪੇਸ਼ੈਂਟ ਆਇਆ ਸਾਡੇ ਕੋਲ। ਇਹਨਾਂ ਦਾ ਇਹ ਚਾਈਨਾ ਡੋਰ ਦੇ ਨਾਲ ਇੰਜਰ ਹੋ ਗਿਆ ਸੀ ਕਾਫੀ ਜ਼ਿਆਦਾ। ਪੇਸ਼ੈਂਟ ਦਾ ਪੇਸ਼ੈਂਟ ਗਿਆ ਤੇ ਜੋ ਇਹਨਾਂ ਨੇ ਪੇਸ਼ੈਂਟ ਨੇ ਦੱਸਿਆ ਹੋਇਆ ਕਿ ਅਸੀਂ ਪਿੰਡੋਂ ਆ ਰਿਹਾ ਸੀ ਕਿਤੇ ਮੈਡੀਸਨ ਲੈਣ ਵਾਸਤੇ ਆਪਣੇ ਬ੍ਰਦਰ ਦੀ, ਤੇ ਜਦੋਂ ਔਜਲਿਆਂ ਦੇ ਲਾਗੇ ਆਇਆ ਤੇ ਉਹਦੇ ਡੋਰ ਜਿਹੜੀ ਆ ਫੋਰਹੈਡ, ਮੱਥੇ ਤੇ, ਆਈਬ੍ਰੋ ਤੇ ਤੇ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਇੰਜਰ ਹੋ ਗਿਆ ਸੀ, ਜਿਹਦੇ ਕਰਕੇ ਇਹਨਾਂ ਦੀ ਕਾਫੀ ਬਲੀਡਿੰਗ ਹੋ ਗਈ ਆ। ਅੱਜ ਉਹ ਪੇਸ਼ੈਂਟ ਵਿਚਾਰੇ ਕਹਿ ਰਹੇ ਸੀ ਕਿ ਜਿਹਦੇ ਮੈਂ ਪੱਗ ਬੰਨਣ ਦੇ ਬਾਵਜੂਦ ਵੀ ਮੇਰੀ ਇੰਨੀ ਬਲੀਡਿੰਗ ਹੋ ਗਈ ਆ, ਤੇ ਇਹ ਪੱਗ ਦੇ ਨਾਲ ਵੀ ਇੰਨੀ ਬਲੀਡਿੰਗ ਹੋ ਗਈ ਆ, ਤੇ ਜਾਂ ਉਸ ਤਰ੍ਹਾਂ ਹੁੰਦਾ ਪੇਸ਼ੈਂਟ ਤੇ ਵੈਸੇ ਇਹਨਾਂ ਦਾ ਕੰਮ ਖਰਾਬ ਹੋ ਜਾਣਾ ਸੀ, ਕਾਫੀ ਇੰਜਰ ਹੋ ਜਾਣਾ ਸੀ ਇਹਨਾਂ ਨੇ। ਬਟ ਚਲੋ, ਹੁਣ ਇਸ ਵੇਲੇ ਪੇਸ਼ੈਂਟ ਬੈਟਰ ਆ, ਇਹਨਾਂ ਦੀ ਰਿਪੇਅਰ ਵਗੈਰਾ ਕਰ ਦਿੱਤੀ ਹੋਈ ਆ ਤੇ ਪੇਸ਼ੈਂਟ ਕੰਫਰਟੇਬਲ ਆ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਜਾਂ ਪ੍ਰਸ਼ਾਸਨ ਨੂੰ?
ਵੇਖੋ ਸਰ, ਮੈਂ ਤਾਂ ਇੱਕੋ ਹੀ ਕਹਿਣਾ ਚਾਹੁੰਦਾ ਵੀ ਚਾਈਨਾ ਡੋਰ ਦੀ ਨਾ ਵਰਤੋਂ ਕੀਤੀ ਜਾਏ। ਚਾਈਨਾ ਡੋਰ ਵੇਖੋ ਪੰਛੀਆਂ ਨੂੰ, ਇਨਸਾਨ ਨੂੰ, ਸਾਰਿਆਂ ਨੂੰ ਜਰਾ ਨੁਕਸਾਨ ਪਹੁੰਚਾ ਰਿਹਾ ਹੈ। ਸਾਰੇ ਆਪਣੇ ਜਿੰਨੇ ਵੀ ਪ੍ਰਸ਼ਾਸਨ ਦੇ ਆ, ਸਾਰਿਆਂ ਨੂੰ ਇਹੋ ਹੀ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਬੰਦ ਕੀਤਾ ਜਾਏ।
ਜਿੰਨਾ ਭਾਈ ਸਾਹਿਬ ਦੇ ਡੈਮੇਜ ਹੋਇਆ ਸੀ, ਜੇ ਸਮੇਂ ਸਿਰ ਨਾ ਪਹੁੰਚਦੇ ਤੇ ਬਲੱਡ ਨਾਲ ਲੋਕਾਂ ਨਾਲ ਕੋਈ
ਵੇਖੋ ਸਰ, ਇਹਨਾਂ ਦੀ ਬਲੀਡਿੰਗ ਜਿੰਨੀ ਕੁ ਹੋ ਚੁੱਕੀ, ਬਹੁਤ ਜ਼ਿਆਦਾ ਬਲੀਡਿੰਗ ਹੋ ਚੁੱਕੀ। ਨੱਕ ਨੱਕ ਦੀ ਜਿਹੜੀ ਬੋਨ ਆ ਉਹ ਵੀ ਦਿਖ ਰਹੀ ਸੀ, ਉੱਪਰੋਂ ਫੋਰਹੈਡ ਦੀ ਬੋਨ ਆ ਉਹ ਵੀ ਨਜ਼ਰ ਆ ਰਹੀ ਸੀ। ਕਾਫੀ ਜ਼ਿਆਦਾ ਇੰਜਰ ਹੋ ਚੁੱਕਾ ਹੈ, ਕਾਫੀ ਇਹਨਾਂ ਦੀ ਨੁਕਸਾਨ ਹੋ ਜਾਣਾ ਸੀ ਜਾਂ ਟਾਈਮ ਸਿਰ ਨਾ ਲੈ ਕੇ ਆਉਂਦੇ ਤਾਂ ਜਾਨ ਖਤਰੇ 'ਚ ਸੀ।
ਜਾਂ।